ਅਸਲੇ ਵਿੱਚ ਇਹ ਜਿਹੜਾ ਖੇਤਰਾ ਇਤਿਹਾਸ ਦਾ ਸੱਭਿਆਚਾਰ ਦਾ ਲੇਖਕਾਂ ਦਾ ਇਹਨਾਂ ਨਾਲ ਮੇਰਾ ਕੋਈ ਬੜਾ ਵਾਹ-ਵਾਸਤਾ ਉਸ ਰੂਪ 'ਚ ਨਹੀਂ ਰਿਹਾ ਮੁੱਖ ਤੌਰ ਤੇ ਸਿਆਸੀ ਖੇਤਰ ਦੇ ਵਿੱਚ ਅਸੀਂ ਸਰਗਰਮ ਰਹੇ ਹਾਂ ਪਰ ਇਹਨਾਂ ਦੀਆਂ ਲਿਖਤਾਂ 'ਚੋਂ ਕਹੀ ਜੀ ਸਿਆਸਤ ਝਲਕਦੀ ਆ ਕਈਆਂ ਜੀਆਂ ਗੱਲਾਂ ਹੁੰਦੀਆਂ ਨੇ ਜਾਂ ਸਾਨੂੰ ਠੀਕ ਲੱਗਦੀਆਂ ਨੇ ਉਹਨਾਂ ਨੂੰ ਅਸੀਂ ਪਵਾਰਦੇ ਵੀ ਰਹੇ ਹਾਂ ਤੇ ਕਿਤੇ ਨਾ ਕਿਤੇ ਟਿਕਾ ਟਿੱਪਣੀ ਵੀ ਹੋ ਜਾਂਦੀ ਰਹੀ ਹੈ ਮੇਰਾ ਸਬੰਧ ਇਸ ਕਿਤਾਬ ਨਾਲ ਇਸ ਕਰਕੇ ਜੁੜਿਆ ਹੈ ਕਿ ਇੱਕ ਕਿਤਾਬ ਦੇ ਵਿੱਚੋਂ ਜਿਹਦਾ ਮੈਂ ਸੰਪਾਦਕ ਸੀ ਉਹ ਕਿਤਾਬ ਇੱਕ ਪੂਰੀ ਟੀਮ ਦਾ ਕੰਮ ਸੀ ਬਹੁਤ سارے ਸੱਜਣ ਉਹ ਚ ਇਨਵੋਲਵ ਸੀ ਸ਼ਾਮਿਲ ਸੀ ਪਰ ਕਿਉਂਕਿ ਮੈਂ ਸੰਪਾਦਕ ਸੀ ਪੇਪਰ ਦਾ ਇਸ ਕਰਕੇ ਮੇਰੇ ਨਾਂ ਤੇ ਉਹ ਪਬਲਿਸ਼ ਹੋਈ ਹੈ ਮਾਸਟਰ ਅਨਜੀਤ ਹੁਰਾਂ ਦੀ ਪਤਾ ਨਹੀਂ ਕਿੰਨੀ ਵੱਧ ਮਿਹਨਤ ਇਹ ਜੇ ਕੰਮਾਂ ਦੇ ਵਿੱਚ ਲਿਖਤਾਂ ਦੇ ਵਿੱਚ ਹੋਰਾਂ ਚ ਅਜਮੇਰ ਸਿੰਘ ਉਹ ਸਮੇਂ ਸਾਡੇ ਲੀਡਰ ਹੁੰਦੇ ਸੀ ਮੈਂ ਤੁਹਾਨੂੰ ਦੱਸਦਾ ਵੀ ਜਦੋਂ ਅਸੀਂ ਨਾਂ ਰੱਖਦੇ ਆ ਨਾ ਕਿਸੇ ਗੱਲ ਦਾ ਉਹ ਚ ਕਾਫੀ ਵੱਡੀ ਗੱਲ ਹੁੰਦੀ ਹੈ ਜਦੋਂ ਦਰਬਾਰ ਸਾਹਿਬ ਤੇ ਫੌਜੀ ਹਮਲਾ ਹੋਇਆ ਮੈਂ ਉਦੋਂ ਪੇਪਰ ਸ਼ਿਪ ਪਾਉਣ ਗਿਆ ਹੋਇਆ ਸੀ ਜਲੰਧਰ ਬ੍ਰਿਜਿੰਦਰਾ ਪ੍ਰਿੰਟਿੰਗ ਪ੍ਰੈਸ ਹੁੰਦੀ ਸੀ ਤੇ ਉਹਦੋਂ ਸਾਡੀ ਸੂਈ ਦੂਜੀਓ ਸੀ ਵੀ ਇਹ ਦੋਹੇ ਦੁਸ਼ਮਣ ਨੇ ਲੋਕਾਂ ਦੇ ਇਹ ਜਿਹੜੇ ਤੁਸੀਂ ਉਹਦੋਂ ਸਿੱਖ ਕਹਿ ਲੋ ਅਕਾਲੀ ਕਹਿ ਲੋ ਤੇ ਕੇਂਦਰ ਸਰਕਾਰ ਕਹਿ ਲੋ ਵੀ ਇਹ ਫੇਲ ਹੋ ਗਏ ਹੁਣ ਹੁਣ ਇਹ ਕਹਿੰਦੇ ਸਾਨੂੰ ਵੱਧ ਅਧਿਕਾਰ ਦਿਓ ਜੀ ਅਸਲ ਚ ਵੱਧ ਅਧਿਕਾਰ ਮੰਗਦੇ ਨੇ ਇਹ ਲੁੱਟਣ ਲਈ ਮਤਲਬ ਇਸ ਤਰ੍ਹਾਂ ਦੀ ਵਿਆਖਿਆਵਾਂ ਹੁੰਦੀਆਂ ਸੀ ਉਹਨਾਂ ਵੇਲੇਾਂ 'ਚ ਉਹਨਾਂ ਦਿਨਾਂ ਇੱਥੇ ਕਰਫਿਊ ਲੱਗ ਗਿਆ ਜਾਮ ਹੋ ਗਿਆ ਉੱਥੇ ਮੈਂ ਪੇਪਰ ਦਾ ਪਹਿਲਾ ਸਫਾ ਬਦਲਤਾ ਮੈਨੂੰ ਆਪ ਦੇ ਆਪ ਲੱਗਿਆ ਮੈਂ ਯਾਨੀ ਨਿੱਜੀ ਸੋਚ ਚ ਮੈਂ ਬਦਲਤਾ ਉਹਦਾ ਹੈਡਿੰਗ ਸੀ ਪੰਜਾਬ ਫੌਜੀ ਬੂਟਾਂ ਦੀ ਦਰੜੇਟ ਪੇਪਰ ਦਾ ਨਾਮ ਸੀ ਕਯੂਮਨਿਸਟ ਵਰਕਰ ਮੈਂ ਉਹਦਾ ਸੰਪਾਦਕ ਸੀ ਉਦੋਂ ਬਾਅਦ ਉਸ ਗੱਲ ਤੇ ਸਾਡੇ ਗਰੁੱਪ ਦੇ ਵਿੱਚ ਕੋਈ ਬਹਾਲ ਚਰਚਾ ਨਹੀਂ ਹੋਇਆ ਵੀ ਗਲਤ ਕਰਤਾ ਜਾਂ ਇੱਕ ਪਾਸੜ ਹੋ ਗਿਆ ਜਾਂ ਉਹ ਵੀ ਆਇਆ ਕਿਉਂਕਿ ਬਹੁਤ ਕੁਝ ਹਿੱਲ ਗਿਆ ਸੀ ਝੋੜਿਆ ਗਿਆ ਸੀ ਸਿੱਖਾਂ ਦਾ ਵੀ ਕਾਮਰੇਡਾਂ ਦਾ ਵੀ ਹੋਰ ਸਾਰੇ ਕਾਸੇ ਦਾ ਇੱਕ ਹਿਸਾਬ ਨਾਲ ਬੁੰਦਲ ਜੇ ਵੀ ਗਏ ਸੀ ਜਿਹੜੀਆਂ ਧਾਰਨਾਵਾਂ ਸੀ ਨਾ ਸਾਰੇ ਨਹੀਂ ਹਿੱਲਗੀਆਂ ਸੀ ਕਈ ਇਹ ਸੋਚਦੇ ਸੀ ਪਾਕਿਸਤਾਨ ਆਏ ਕਰ ਦੁੱਧਵਾਦ ਆਏ ਹੋ ਜੂ ਦੂਜਿਆਂ ਨੂੰ ਲੱਗਦਾ ਸੀ ਆਏ ਹੋ ਜੂ ਉਦੋਂ ਬਾਅਦ ਅਸਲ ਚ ਮੂੜ ਸੋਚਣ ਦਾ ਦੌਰ ਚੱਲਿਆ ਜਿਹਦੇ ਵਿੱਚੋਂ ਇਹ ਕਿਤਾਬ ਹੋਣ ਦੇ ਵਿੱਚ ਆਈ ਇਹਦੇ ਵਿੱਚੋਂ ਲੇਖ ਇਸ ਕਿਤਾਬ ਚ ਲਿਆ ਗਿਆ ਉਹਦਾ ਸ਼ਾਰੰਸ ਇਹ ਸੀ ਵੀ ਕਯੂਮਿਨਿਸਤਾਂ ਦਾ ਜਿਹੜਾ ਸੋਚਣ ਦਾ ਨਜ਼ਰੀਆ ਉਹ ਗਲਤ ਆ ਖਾਸ ਕਰਕੇ ਪੰਜਾਬ ਵਾਲਿਆਂ ਦਾ ਵੀ ਜਮਾਤੀ ਵਿਰੋਧ ਤਾਂ ਹੀ ਨਹੀਂ ਕੱਲੀ ਹੁੰਦੀ ਇੱਥੇ ਕੌਮਾਂ ਦੇ ਵੀ ਮਸਲੇ ਨੇ ਧਾਰਮਿਕ ਘੱਟ ਗਿਣਤੀਆਂ ਦੇ ਵੀ ਮਸਲੇ ਨੇ ਫੇਰ ਅਸੀਂ ਬਹੁਤ ਸਾਰੇ ਸਿੱਖ ਦੁਬਾਰਾਂ ਨੂੰ ਪੜਨਾ ਸ਼ੁਰੂ ਕੀਤਾ ਜਿਨ੍ਹਾਂ ਨੂੰ ਪਹਿਲਾਂ ਅਸੀਂ ਮੈਨੂੰ ਨਹੀਂ ਲੱਗਦਾ ਕਿ ਪੜਦੇ ਪੜਦੇ ਹੋਵਾਂਗੇ ਜਾਂ ਹੋਰ ਹੋ ਸਕਦਾ ਕੁਝ ਪੜਦੇ ਹੋਣਗੇ ਮਾੜੀ-ਮੋਟੀ ਅਸੀਂ ਪੜ ਲੈਂਦੇ ਸੀ ਸੇਦ ਪੜ ਲੈਂਦੇ ਸੀ ਕਿਸ਼ਨ ਸਿੰਘ ਦਾ ਪੜ ਲੈਂਦੇ ਸੀ ਉਸ ਦੌਰ ਤੋਂ ਬਾਅਦ ਜਾਨੀ ਅਸੀਂ ਇਹ ਮਹਿਸੂਸ ਕੀਤਾ ਵੀ ਇਹ ਜਿਹੜੇ ਦੋ ਫਲਸਫੇ ਨੇ ਜਾਂ ਇਹਨਾਂ ਦੀ ਸਿਆਸੀ ਧਰਾਵਾਂ ਨੇ ਇਹ ਜਿਹੜੀਆਂ ਇੱਕ ਦੂਜੇ ਦਾ ਗਲ ਵੱਢਣ ਨੂੰ ਤਿਆਰ ਹੋਈਆਂ ਗਲਤ ਪਹੁੰਚ ਆ ਅਸਲ 'ਚ ਇਹਨਾਂ ਦੀ ਸਾਝ ਪਛਾਨਣੀ ਚਾਹੀਦੀ ਹੈ ਵੀ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਦੁਸ਼ਮਣ ਜਮਾਤ ਦੇ ਹੱਥ ਠੋਕ ਕੇ ਨੇ ਉਹਨਾਂ ਦੀ ਪਾਲੇ-ਪੋਸੇ ਹੋਏ ਨੇ ਗਰ ਉਹਨਾਂ ਨਾਲ ਕੀ ਹੋ ਗਿਆ ਤੇ ਉਹ ਕੀ ਕੁਛ ਕਰਨਗੇ ਤੇ ਅਸੀਂ ਆ ਜਿਹੜੇ ਅਸੀਂ ਕਿਹੜੇ ਪਾਸੇ ਤੁਰ ਰਹੇ ਆ ਸਿਕਿਉਰਟੀਆਂ ਮਿਲ ਰਹੀਆਂ ਨੇ ਸਰਕਾਰ ਥਾਪੜੇ ਦੇ ਰਹੀ ਆ ਇਹ ਚੱਕਰ ਕਿੱਧਰੋਂ ਚੱਲਿਆ ਜਾਨੀ ਇਹ ਕਿਤਾਬ ਸਾਡੀ ਉਸ ਗੱਲ ਦੀ ਉਸੇ ਪ੍ਰਸੰਗ ਚ ਸੰਤ ਸਿੰਘ ਨਾਲ ਦੋ ਵਾਰ ਮੁਲਾਕਾਤ ਹੋਈ ਅੱਗੇ ਪਿੱਛੇ ਅਸੀਂ ਨਹੀਂ ਮਿਲੇ ਇੱਕ ਵਾਰ ਪੰਜਾਬੀ ਯੂਨੀਵਰਸਿਟੀ ਆਏ ਸੀ ਮੈਂ ਉਦੋਂ ਉੱਥੇ ਪੱਤਰਕਾਰੀ ਦਾ ਕੋਰਸ ਕਰਦਾ ਸੀ ਗੱਲਾਂ-ਵੱਤਾਂ ਹੋਈਆਂ ਗਰਦਿਆਲ ਬੱਲ ਸੀ ਉੱਥੇ ਸਵਾਲ-ਸੂਲ ਉਹੀ ਪੁੱਛਦਾ ਸੀ ਮਤਲਬ ਟਿੱਚਰੀ-ਪੁੱਠੇ ਸਿੱਧੇ ਜਿਹੜਾ ਸਹੀ ਦੇ ਅਸੀਂ ਸੁਣਦੇ ਸੀ ਵੀ ਬਜ਼ੁਰਗ ਨੇ ਚਲੋ ਸੁਣੀਏ ਦੂਜੀ ਵਾਰ ਜਦੋਂ ਮੈਂ ਟੋੜਾ ਸਾਹਿਬ ਨਾਲ ਸੀ ਟੋੜਾ ਸਾਹਿਬ ਕਹਿੰਦੇ ਵੀ ਚੱਲ ਅੱਜ ਤੇਰੇ ਸੇਖਾਂ ਨੂੰ ਮਿਲ ਕੇ ਆਈਏ ਮਤਲਬ ਮੈਂ ਹੱਜ ਠੀਕ ਆ ਇਹਨੂੰ ਨਾਲ ਲੈ ਕੇ ਚੱਲਣ ਮਤਲਬ ਕਦੇ ਕਹਿੰਦੇ ਹਾਂ ਵੀ ਕਾਮਰੇਡਾ ਕਦੇ ਕੁਝ ਵੱਡੇ ਸੀ ਪਤਾ ਵੀ ਸੀ ਵੀ ਮੈਂ ਕਿਹੜੀ ਧਾਰਾ ਚੋਂ ਕਿੱਧਰੋਂ ਆਇਆ ਇਸ ਕਰਕੇ ਕੋਈ ਮੈਨੂੰ ਗੱਲ ਉੱਪਰ ਵੀ ਨਹੀਂ ਲੱਗਦੀ ਸੀ। ਦਾਖੇ ਕਾਲ ਦੇ ਚ ਸੀ ਮਿਲਿ। ਟੋੜਾ ਸਾਹਿਬ ਨੇ ਮੈਂ ਹੈਰਾਨ ਹੋਇਆ ਵੀ 75% ਸਮਾ ਸੇਖੋ ਸਾਹਮਣੂ ਦਿੱਤਾ ਬੋਲਣ ਦਾ। ਉਹ ਸੁਣੀ ਗਏ। ਹਾਂ ਕਿਤੇ ਕਿਤੇ ਆਪਣੀ ਗੱਲ ਨਾਲ ਕਹਿ ਦਿੰਦੇ ਸੀ। ਹੋਰ ਗੱਲ ਕਹਿ ਦਿੰਦੇ ਸੀ ਸਾਰਾ ਕੁਝ ਹੁੰਦਾ ਸੀ। ਸੇਖੋ ਸਾਹਿਬ ਨੇ ਗੱਲ ਕਹੀ ਚਲੋ ਉਹ ਮੈਂ ਪਰਸਨਲੀ ਤਾਂ ਕញ្ញ ਨਾਲ ਸਾਂਝੀ ਕੀਤੀ ਆ। ਤੇ ਉਹ ਹੱਸਦੇ ਹੱਸਦੇ ਕਹਿੰਦੇ ਦੇਖ ਲਾ। ਤੇਰੇ ਕਾਮ ਜਿਹੜਾ ਨਾ ਸਾਰਾ ਕੁਝ ਸਹੀ ਕਰਦੇ ਕਰਦੇ ਇੱਕ ਗੱਲ ਇਹ ਜੀ ਕਹਿ ਦੇਣਗੇ ਉਹਨਾਂ ਨੂੰ ਪੱਕਾ ਪਤਾ ਹੁੰਦਾ ਵੀ ਇਹ ਮੇਰੀ ਗੱਲ ਤੇ ਹੈ ਖੀਜੂ ਜੈ ਇਹਨੂੰ ਚੰਗੀ ਨਹੀਂ ਲੱਗਣੀ ਦੂਜੀ ਗੱਲ ਜਸਵੰਤ ਕਮਲਨਾਲ ਹੋਰ ਤਰਾ ਮੁਲਾਕਾਤ ਹੋਈ ਉਹਨੇ ਤਾਂ ਆਪ ਬੁਲਾਇਆ ਸਹਾਇਤਾ ਦਿੱਤੀ ਕਾਫੀ ਉਹਨਾਂ ਵੇਲੇਾਂ ਚ 5000 ਬਹੁਤ ਵੱਡੀ ਗੱਲ ਹੁੰਦੀ ਸੀ ਵੀ ਤੁਸੀਂ ਠੀਕ ਕਰ ਰਹੇ ਹੋ ਅਸੀਂ ਨਕਸਲੀ ਧਾਰਾ ਦੇ ਨਾਲ ਸੰਬੰਧ ਸੀ ਜ਼ਿਆਦਾ ਕਰਕੇ ਸੋ ਉਦੋਂ ਇਹ ਕਿਤਾਬ ਲਿਖੀ ਉਦੋਂ ਦੂਜੀਆਂ ਗੱਲਾਂ ਵੀ ਲਿਖੀਆਂ ਸਾਨੂੰ ਉਦੋਂ ਇਹ ਵੀ ਲੱਗਿਆ ਵੀ ਜਰ ਜਿਹੜੀਆਂ ਗੱਲਾਂ ਨੂੰ ਅਸੀਂ ਪ੍ਰਚਾਰਦੇ ਆ ਉਹਨਾਂ ਬਾਰੇ ਵੀ ਮੜ ਸੋਚਣਾ ਚਾਹੀਦਾ ਇੱਕ ਪੈਂਫਲੇਟ ਕੱਢਿਆ ਆ ਸੀ ਪ੍ਰੋਲੇਟਾਰੀ ਜਮਹੂਰੀਅਤ ਜਿਹਦੇ ਵਿੱਚ ਅਸੀਂ ਇਹ ਸਵਾਲ ਉਠਾਇਆ ਵੀ ਇਹ ਤਾਂ ਗੱਲ ਠੀਕ ਸੀ ਵੀ ਜਿਹੜੀ ਕਹੀ ਜਾਂਦੀ ਆ ਜਮਹੂਰੀਅਤ ਐ ਲੰਗੜੀ ਆ ਅੱਧੀ ਪਚੰਦੀ ਆ ਫਲਾਨੀ ਆ ਪਰ ਇਹਦਾ ਜਵਾਬ ਇਹ ਬਣਦਾ ਸੀ ਵੀ ਅਸੀਂ ਪੂਰੀ ਜਮਹੂਰੀਅਤ ਲੈ ਕੇ ਆਵਾਂਗੇ ਅਸੀਂ ਜਵਾਬ ਇਹ ਦਿੱਤਾ ਪ੍ਰੋਲੇਟਾਰੀ ਦੀ ਤਾਨਾਸ਼ਾਹੀ ਡਿਕਟੇਟਰਸ਼ਿਪ ਆਫ ਦੀ ਪਲੋਡ ਵੀ ਤੁਸੀਂ ਦੰਬ ਨਾਲ ਕਰਦੇ ਹੋ ਅਸੀਂ ਨੰਗੇ ਚਿੱਟੇ ਰੂਪ ਚ ਕਰਾਂਗੇ ਤਾਨਾਸ਼ਾਹੀ ਹੋਊਗੀ ਉਹ ਪਰ ਹੋਊਗੀ 90% ਦੀ 10% ਤੇ ਉਹਦੇ ਪ੍ਰਸੰਗ ਚ ਅਸੀਂ ਫਿਰ ਰੂਸ ਤੇ ਚੀਨ ਦਾ ਉਹ ਕੁਝ ਦੇਖਿਆ ਵੀ ਕਿੱਥੋਂ ਕਿੱਥੋਂ ਕੀ ਗਲਤੀਆਂ ਹੋញ្ញਾਂ ਨੇ ਭਾਰਤ ਦੇ ਸਬੰਧ ਦੇ ਵਿੱਚ ਕਹਿੰਦੇ ਸਾਰੀ ਨੇ ਇੰਡੀਆ ਇਜ਼ ਅ ਮਲਟੀਨੇਸ਼ਨਲ ਕੰਟਰੀ ਹਰ ਇੱਕ ਕਮਿਊਨਿਸਟ ਨਕਸਲੀਆਂ ਦੇ ਸੰਵਿਧਾਨ ਚ ਲਿਖਿਆ ਹੋਇਆ ਮੈਂ ਕਹਿੰਦਾ ਯਾਰ ਸਵਾਲ ਕਰਦਾ ਵੀ ਜੇ ਨਾ ਹੁੰਦਾ ਵਨ ਨੇਸ਼ਨ ਹੁੰਦਾ ਫੇਰ ਤੁਹਾਡੀ ਪੋਲਿਟਿਕਸ ਤੇ ਸੇਚ ਕੀ ਫਰਕ ਪੈਣਾ ਸੀ ਉਹ ਦੱਸੋ ਜਦੋਂ ਤੁਸੀਂ ਉਹਦੇ ਖਾਸੇ ਨੂੰ ਨਹੀਂ ਸਮਝਦੇਂ ਵਿਰੋਧਤਾਇਆਂ ਨੂੰ ਨਹੀਂ ਸਮਝਦੇ ਇਸੇ ਕਰਕੇ ਫਿਰ ਇਹਨਾਂ ਮਤਲਬ ਵਿਦਵਾਨਾਂ ਨਾਲ ਸਾਡਾ ਵਾਹ ਵਾਸਤਾ ਪਿਆ ਹੁਣ ਵੀ ਮੈਨੂੰ ਸਵਾਲ ਕਰਦੇ ਨੇ ਕਈ ਕਹਿੰਦੇ ਨੇ ਪਹਿਲਾਂ ਲਕੀਰ ਕੱਢ ਤੂੰ ਸਿੱਖਾ ਕਿ ਕਾਮਰੇਡ ਆ ਮੈਂ ਮੈਂ ਸਿੱਖ ਕਾਮਰੇਡ ਦੂਜੇ ਲੋਟ ਕਹਿਣਾ ਮੈਂ ਕਾਮਰੇਡ ਸਿੱਖਾਂ ਮੈਂ ਇਹ ਕਹਿਣਾ ਤੁਸੀਂ ਬਹਿਸ ਕਰ ਲਓ ਆਪਸ ਦੇ ਵਿੱਚ ਕੀ ਸਾਂਝਾ ਨੇ ਕੀ ਬਖਰੇਵੇਂ ਨੇ ਜਦੋਂ ਹਕੀਕਤ ਆਉਂਦੀ ਆ ਉਦੋਂ ਤੁਹਾਡੀਆਂ ਗੱਲਾਂ ਟੁੱਟਦੀਆਂ ਨੇ ਜਿਵੇਂ ਕਿਸਾਨ ਮੋਰਚੇ ਨੇ ਤੋੜਤੀਆਂ ਨਾ ਵੀ ਨਾਰੇ ਵਾਲੇ ਤੇ ਜਕਾਰਿਆਂ ਵਾਲੇ ਇਕੱਠੇ ਕਰਤੇ ਠੀਕ ਆ ਕੰਨਾਂ ਨੇ ਮੁੜ ਸੋਚਿਆ ਕਈ ਫੇਰ ਮੁੜ ਕੇ ਜਿਵੇਂ ਗਾਹਾਂ ਵਾਦ ਦੇ ਨੇ ਇੱਕ ਕਦਮ ਅੱਗੇ ਦੋ ਕਦਮ ਪਿੱਛੇ ਉੱਥੇ ਆ ਗਏ ਸੋ ਇਸ ਪ੍ਰਸੰਗ ਦੇ ਵਿੱਚ ਉਹਨਾਂ ਵੇਲੇ ਚ ਫਿਰ ਅਸੀਂ ਗਿੱਲ ਸਾਹਿਬ ਦੇ ਲੇਖ ਬੜੇ ਪੈਗਾਮ ਦੇ ਵਿੱਚ ਛਾਪੇ ਸਿੱਖੋਂ ਸਾਹਿਬ ਦੇ ਲੇਖ ਛਾਪੇ ਕੇਸ਼ਨ ਸਿੰਘ ਦੇ ਲੇਖ ਛਾਪੇ ਆ ਕਿਤਾਬ ਦਾ ਹੈਡਿੰਗ ਇਹ ਹੈ ਨਾ ਪੰਜਾਬ ਦਾ ਕੌਮੀ ਮਸਲਾ ਖੱਬੇ ਪੱਖੀ ਚਿੰਤਕਾਂ ਦੀ ਨਜ਼ਰ ਹੇਠ ਤਾਂ ਕਿ ਕਾਮਰੇਡਾਂ ਨੂੰ ਇਹ ਦੱਸਿਆ ਜਾਵੇ ਵੀ ਕਾਮਰੇਡ ਜਿਹੜੇ ਆਪਣੇ ਆਪ ਨੂੰ ਕਹੋਂਦੇ ਨੇ ਉਹ ਵੀ ਐਂ ਸੋਚਦੇ ਨੇ ਜਿਵੇਂ ਤੁਸੀਂ ਪੰਜਾਬ ਵਾਲੇ ਸੋਚਦੇ ਹੋਏ ਸਾਰੇ ਨਹੀਂ ਸੋਚਦੇ ਦੂਜੇ ਤਜਰਬੇ ਵਸੇ ਦੇਖਿਆ ਮਤਲਬ ਮੁਲਕ ਦੇ ਵਿੱਚ ਦੂਜੇ ਥਾਂ ਤੇ ਜਾਇਆ ਕਰੀਏ ਉਹ ਸੰਤਾਂ ਦੇ ਪੋਸਟਰ ਪਿੰਡ ਵਾਲਿਆਂ ਦੇ ਪੰਜਾਬ ਦਾ ਯੋਧਾ ਖਾੜਕੂ ਲਹਿਰ ਦੇ ਹੱਕ 'ਚ ਬੋਲਿਆ ਕਿ ਸਾਰੇ ਨਕਸ਼ੀ ਲੀਗਰੁੱਪ ਲਗਭਗ ਸੋ ਅੱਜ ਵੀ ਮੇਰੀ ਤੇ ਸਾਂਝਾ ਵੀ ਇਹ ਜਿਹੜਾ ਸੰਵਾਦ ਆ ਨਾ ਇਹ ਖਤਮ ਹੋ ਗਿਆ ਪਾਰਟੀਆਂ ਚੋਂ ਵੀ ਖਤਮ ਹੋ ਗਿਆ ਸਿੱਖਾਂ ਦੇ ਅੰਦਰੋਂ ਵੀ ਖਤਮ ਹੋ ਗਿਆ ਕਿਉਂ ਮਨਿਸਤਾਂ ਦੇ ਅੰਦਰੋਂ ਵੀ ਖਤਮ ਹੋ ਗਿਆ ਕਿਉਂਕਿ ਜਿਉਂ-ਜਿਉਂ ਜਾਮ ਹੋਈ ਜਾਂਦੇ ਨੇ ਗੱਲ ਗਾਹ ਤੁਰਦੀ ਨਹੀਂ ਉਹ ਤਾਂ ਫਿਰ ਚੁੱਪ ਧਾਰਦੇ ਨੇ ਅੜੀ ਪੈਦਾ ਹੁੰਦੀ ਆ ਫਿਰ ਫਤਵੇਬਾਜੀ ਜਾਂ ਉਪਦੇਸ਼ਕ ਜਾਂ ਇਸ ਤਰ੍ਹਾਂ ਦੀਆਂ ਗੱਲਾਂ ਆਉਂਦੀਆਂ ਨੇ ਠੱਪੇ ਲੱਗਦੇ ਨੇ ਇੱਕ ਦੂਜੇ ਤੇ ਇਹ ਗਹਾਂ ਸੱਜਣਾ ਨੇ ਕਿਹਾ ਮੇਰੇ ਯਾਦ ਨਹੀਂ ਸ਼ਾਇਦ ਜਿਨ੍ਹਾਂ ਨੇ ਮੇਰੇ ਤੋਂ ਪਹਿਲਾਂ ਕਿਹਾ ਸੀ ਫਿਰ ਉਹ ਉਹ ਪਹੁੰਚਾ ਜਾਂਦੀ ਹੈ ਵੀ ਜਿੱਥੇ ਸਾਡਾ ਆਨੰਦ ਕੋ ਉੱਥੇ ਗਦੀ ਮਰੀ ਦਾ ਕੋਈ ਨਹੀਂ ਦੋਸ਼ ਦੇਖ ਲਓ ਪੰਜਾਬੀ ਯੂਨੀਵਰਸਿਟੀ ਪਟਿਆਲਾ ਕੀ ਹੋ ਰਿਹਾ ਜੋ ਹੋਰ ਆਲੇ-ਦਾਲੇ ਥਾਂ ਤੇ ਕਿਵੇਂ ਵੀ ਹੁੰਦਾ ਸੋ ਮੈਂ ਤਾਂ ਇਹੀ ਕਹਿਣਾ ਵੀ ਇਹ ਸੰਵਾਦ ਚੱਲਣਾ ਚਾਹੀਦਾ ਸੰਵਾਦ ਦੇ ਵਿੱਚ ਜਿਹੜਾ ਬੁਨਿਆਦੀ ਫਾਰਮੂਲਾ ਆਜੋ ਰਹੀ ਸਾਹਿਬ ਅੱਧਾ ਮਿੰਟੇ ਲੈਣਾ ਆਜੋ ਆਜੋ ਇੱਧਰ ਆਜੋ ਇੱਥੇ ਆਜੋ ਮਤਲਬ ਜਿਹੜੀਆਂ ਗੱਲਾਂ ਅਸੀਂ ਗਰਗ ਸਾਹਿਬ ਤੋਂ ਹਮੀਰ ਉਹਨਾਂ ਨਾਲ ਡਿਸਕਸ਼ਨ ਕਰਕੇ ਸਿੱਖੀਆਂ ਮਤਲਬ ਉਹ ਗੱਲ ਮੰਨ ਚ ਜੇ ਅਸੀਂ ਵਸਾ ਕੇ ਚੱਲਾਂਗੇ ਨਾ ਵੀ ਕੁਦਰਤ ਦੇ ਚਾਰ ਮੂਲ ਸਿਧਾਂਤ ਨੇ ਵੱਖਰਤਾ ਡਾਈਵਰਸਟੀ ਦੂਜਾ ਕੋਗਿਸਟੈਂਸ ਵੱਖਵੀਆਂ ਨਾਲ ਵੀ ਰਹਿਣਾ ਤੀਜਾ ਅੰਤਰ ਨਿਰਭਰਤਾ ਚੌਥਾ ਲਗਾਤਾਰਤ ਦੀਲੀ ਗਤੀਸ਼ੀਲਤਾ ਇਸ ਨਜ਼ਰੀਏ ਨਾਲ ਅਸੀਂ ਆਲੇ ਦੁਆਲੇ ਨੂੰ ਦੇਖਾਂਗੇ ਫਿਰ ਇੱਕ ਸਹੀ ਸੰਵਾਦ ਤੇ ਸਹੀ ਰਿਸ਼ਤੇ ਸਾਰਿਆਂ ਨਾਲ ਆਪਾਂ ਕਾਇਮ ਕਰ ਸਕਾਂਗੇ ਇੰਨੀ ਮੇਰੀ ਬੇਨਤੀ ਆ ਇਹ ਸੰਵਾਦ ਇਹ ਗੱਲਾਂ ਨੂੰ ਹੋਰ ਅੱਗੇ ਵਧਾਉਣ ਦੀ ਲੋੜ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ